ਪੰਜ ਦਰਿਆ ਤੋਂ ਬਣਿਆ ਸੀਗਾ ਪੰਜਾਬ, ਉਹਦੇ ਚੋਂ ਦੋ ਦਰਿਆ ਤਾਂ ਵੰਡ ਸਮੇਂ ਪਾਕਿਸਤਾਨ ਲੈ ਗਿਆ ਤੇ ਬਾਕੀ ਇੱਕ ਦਰਿਆ ਪੰਜਾਬ ਦੇ ਵਿੱਚ ਜਿਹੜਾ ਨਵਾਂ ਵਗਿਆ ਪਿਛਲੇ 20 ਸਾਲ ਤੋਂ, ਚਿੱਟੇ ਦਾ ਦਰਿਆ, ਇਹਨੇ ਕਿਸੇ ਨੂੰ ਨਹੀਂ ਬਖਸ਼ਿਆ, ਨਾ ਬਜ਼ੁਰਗ ਨੂੰ ਬਖਸ਼ਿਆ, ਨਾ ਨੌਜਵਾਨ ਨੂੰ ਬਖਸ਼ਿਆ, ਨਾ ਪੰਜਾਬ ਨੂੰ ਬਖਸ਼ਿਆ। ਤੇ ਇਸ ਦਰਿਆ ਕਰਕੇ ਪੰਜਾਬ ਦੀ ਨੌਜਵਾਨੀ, ਸਾਡੀ ਕੌਮ ਜਿਹੜੀ ਹੈ, ਜਮਾਂ ਬਰਬਾਦੀ ਦੇ ਕੰਢੇ ਆ, ਵੀ ਬਚਦਾ ਹੀ ਕੁਛ ਨਹੀਂਗਾ। ਫੇਰ ਪੰਜਾਬ ਦੇ ਲੋਕ ਬੜੇ ਜੁਝਾਰੂ ਨੇ, ਬੜੇ ਲੰਬੇ ਸਮੇਂ ਤੋਂ ਬਦਲਾਅ ਲਈ ਸੋਚਦੇ ਨੇ। ਸਾਨੂੰ ਲੱਗਿਆ ਵੀ ਸਰਕਾਰਾਂ ਬਦਲ ਕੇ ਸ਼ਾਇਦ ਇਹ ਦਰਿਆ ਨੂੰ ਠੱਲ੍ਹ ਪਾਈ ਜਾ ਸਕਦੀ ਹੈ। ਬਾਪੂ ਜੀ, ਸਹੀ ਕਿਹਾ? ਇੱਕ ਸਰਕਾਰ ਬਦਲਤੀ ਆਪਾਂ, ਆਪਾਂ ਨੂੰ ਲੱਗਿਆ ਵੀ ਨਸ਼ਾ ਕਿਤੇ ਨਾ ਕਿਤੇ ਰੁਕ ਜੂਗਾ, ਗੱਲ ਬਣੀ ਨਹੀਂ। ਫਿਰ ਅਗਲੀ ਸਰਕਾਰ ਆਈ, ਆਪਾਂ ਉਹਨੂੰ ਬਦਲਤਾ ਵੀ ਸ਼ਾਇਦ ਹੁਣ ਕਿਤੇ ਕੋਈ ਗੱਲ ਬਣ ਜਾਵੇ। ਉਮੀਦ, ਕਹਿੰਦੇ ਉਮੀਦ ਤੇ ਦੁਨੀਆ ਕਾਇਮ ਹੈ, ਉਮੀਦ ਸੀਗੀ। ਫਿਰ ਇੱਕ ਨਵੀਂ ਸੋਚ ਲੈ ਕੇ ਬਦਲਾਅ ਲਈ ਕੁਝ ਲੋਕ ਆਏ, ਸਾਨੂੰ ਲੱਗਿਆ ਵੀ ਚੰਗੇ ਲੋਕ ਨੇ, ਸ਼ਾਇਦ ਪੰਜਾਬ ਨੂੰ ਇਹ ਤਾਂ ਨਸ਼ੇ ਦਾ ਦਰਿਆ ਜਿਹੜਾ ਬੰਦ ਕਰ ਹੀ ਦੇਣਗੇ। ਤੇ ਆਪਾਂ ਮਗਰ ਲੱਗ ਕੇ ਆਪਾਂ ਬਦਲੀ ਜਾਂਦੇ ਆ ਸਰਕਾਰਾਂ, ਆਪਣੀ ਇੱਕ ਉਂਗਲੀ ਤੇ ਇੱਕ ਵੋਟ ਤੇ ਬਦਲਦੀਆਂ ਨੇ ਸਰਕਾਰਾਂ। ਚੰਗੀ ਗੱਲ ਹੈ, ਪਰ ਕਦੇ ਸੋਚਿਆ ਕਿ ਜੇ ਸਰਕਾਰਾਂ ਬਦਲਣ ਨਾਲ ਨਸ਼ਾ ਮੁੱਕ ਸਕਦਾ ਸੀ, ਫਿਰ ਤਾਂ ਅਸੀਂ ਇੰਨੀਆਂ ਬਦਲਤੀਆਂ, ਨਸ਼ਾ ਮੁੱਕ ਨਹੀਂ ਰਿਹਾ, ਦੂਣਾ ਚੌਣਾ ਵੱਧਦੇ ਤੋਂ ਵੱਧਦਾ ਹੀ ਜਾਂਦਾ ਹੈ। ਤੇ ਫਿਰ ਕਿਤੇ ਨਾ ਕਿਤੇ ਸੋਚ ਦੇ ਵਿੱਚ ਜਾਂ ਕੰਮ ਕਰਨ ਦੇ ਤਰੀਕੇ ਦੇ ਵਿੱਚ ਕੋਈ ਨਾ ਕੋਈ ਫਰਕ ਹੋਊਗਾ, ਕੋਈ ਨਾ ਕੋਈ ਤਾਂ ਫਰਕ ਹੈ ਨਾ ਬੇਬੇ, ਵੀ ਜੇ ਮੁੱਕ ਹੀ ਨਹੀਂ ਰਿਹਾ, ਵਧੀ ਜਾਂਦਾ ਹੈ, ਵਧੀ ਜਾਂਦਾ ਹੈ, ਤਾਂ ਸੋਚ ਨੂੰ ਬਦਲਣਾ ਪੈਣਾ ਹੈ। ਸੋਚ ਦੋ ਤਿੰਨ ਤਰੀਕਿਆਂ ਨਾਲ ਬਦਲਦੀ ਆ। ਵੀ ਸਰਕਾਰ ਤਾਂ ਸਾਡੀ ਮਰਜ਼ੀ ਆ, ਆਪਾਂ ਸਜ਼ਾ ਦੇਣੀ ਆ, ਦੇਈ ਚੱਲਾਂਗੇ, ਪਰ ਇੱਕ ਜਿਹੜੀ ਪੱਕੀ ਸਰਕਾਰ ਆ, ਇਹਦੇ ਤੇ ਕੋਈ ਗੱਲ ਨਹੀਂ ਕਰਦਾ। ਜਿਹੜੀ ਪਰਮਾਨੈਂਟ ਸਰਕਾਰ ਹੈ, ਜਿਹੜਾ ਇੱਕ ਵੱਡਾ ਅਫਸਰ ਸਰਕਾਰੀ ਪੇਪਰ ਦੇ ਕੇ, IAS, IPS, PCS ਦੇ ਕੇ ਉਹ ਪਰਮਾਨੈਂਟਲੀ ਕੁਰਸੀ ਤੇ ਬਹਿ ਜਾਂਦਾ ਹੈ, ਪੰਜਾਬ ਦੀਆਂ ਕੁਰਸੀਆਂ ਤੇ ਸਾਡਾ ਖੂਨ ਪਸੀਨੇ ਦੀ ਕਮਾਈ ਦੇ ਉੱਤੇ ਵੱਧਦਾ ਫੁੱਲਦਾ ਹੈ। ਉਹਦੀ ਇੱਕ ਡਿਊਟੀ ਵੀ ਆ ਵੀ ਪੰਜਾਬ ਜਿਹੜਾ ਨਸ਼ੇ ਦੇ ਦਰਿਆ ਦੇ ਵਿੱਚ ਡੁੱਬਦਾ ਜਾ ਰਿਹਾ ਹੈ, ਉਹਦੀ ਪਰਮਾਨੈਂਟ ਡਿਊਟੀ ਆ ਇੱਕ ਵੀ ਉਹਨੂੰ ਖਤਮ ਕਰਨ ਦੇ ਲਈ ਉਹ ਯੋਗਦਾਨ ਪਾਵੇ। ਜਦੋਂ ਆਪਾਂ ਇੱਕ ਸਰਕਾਰ ਬਦਲਦੇ ਆ ਤਾਂ ਉਹ ਅਫਸਰ ਜੇ ਬਠਿੰਡੇ ਵਾਲਾ ਬਦਲ ਕੇ ਗੁਰਦਾਸਪੁਰ ਲੱਗ ਜਾਂਦਾ ਹੈ, ਲੱਗ ਜਾਂਦਾ ਨਾ, ਅਫਸਰ ਤਾਂ ਉਹੀ ਹੁੰਦੇ ਨੇ। ਅਕਸਰ ਬਦਲ ਬਦਲ ਕੇ ਸਰਕਾਰਾਂ ਨਾਲ ਅਫਸਰਾਂ ਦੀ ਜਿਹੜੀ ਟਰਾਂਸਫਰ ਹੈ ਹੁੰਦੀ ਰਹਿੰਦੀ ਹੈ, ਜਿਹੜੇ ਸਰਕਾਰ ਪੱਖੀ ਹੁੰਦੇ ਨੇ, ਪਰ ਉਹ ਹੈਗੇ ਸਿਸਟਮ 'ਚ ਪਰਮਾਨੈਂਟ। ਮੈਂ ਪੁੱਛਣਾ ਚਾਹੁੰਦੀ ਹਾਂ, ਜਦੋਂ ਆਪਾਂ ਸਰਕਾਰ ਨੂੰ ਲਾਹ ਸਕਦੇ ਹਾਂ, ਕਿ ਇਹਨਾਂ ਸਰਕਾਰੀ ਅਫਸਰਾਂ ਦੀ, ਡੀਸੀ ਦੀ, ਐਸਐਸਪੀ ਦੀ, ਇਹਦੀ ਜ਼ਿੰਮੇਵਾਰੀ ਨਹੀਂ ਤੈਅ ਹੋਣੀ ਚਾਹੀਦੀ? ਜੇ ਮਹਾਰਾਜ ਦੇ ਵਿੱਚ ਪੰਜ ਮੌਤਾਂ ਹੋ ਗਈਆਂ ਤਾਂ ਡੀਸੀ ਦੀ ਵੀ ਡਿਮੋਸ਼ਨ ਕਰੀਏ ਅਸੀਂ, ਐਸਐਸਪੀ ਦੀ ਵੀ ਫਿੱਤੀ ਇੱਕ ਲਾਹੀ ਜਾਵੇ। ਜੇ ਅਸੀਂ ਇਹਨਾਂ ਨੂੰ ਉੱਪਰ ਵਧਣ ਲਈ ਤਾਂ ਹੈ, ਕਿਸਾਨ ਦੇ ਲਈ ਜੇ ਫਸਲ ਚੰਗੀ ਹੋ ਗਈ, ਜੇ ਕੁਦਰਤ ਨੇ ਕਹਿਰ ਪਾ ਗਿਆ ਤਾਂ ਨੁਕਸਾਨ ਹੋ ਗਿਆ, ਇਹਨਾਂ ਦਾ ਤਾਂ ਕਦੇ ਕੋਈ ਨੁਕਸਾਨ ਹੀ ਨਹੀਂ ਹੁੰਦਾ। ਇਹ ਤਾਂ ਉੱਪਰ ਦੀ ਉੱਪਰ, ਉੱਪਰ ਦੀ ਉੱਪਰ, ਉੱਪਰ ਦੀ ਉੱਪਰ ਜਾਂਦੇ ਨੇ। ਮੈਂ ਕਿਸੇ ਨਾਲ ਗੱਲ ਕੀਤੀ, ਉਹ ਕਹਿੰਦੇ ਜੀ ਯੂਪੀਐਸਸੀ ਦਾ ਸਿਸਟਮ ਇਹੋ ਜਿਹਾ। ਮੈਂ ਕਿਹਾ ਸਿਸਟਮ ਵੀ ਤਾਂ ਅਸੀਂ ਲੋਕਾਂ ਨੇ ਹੀ ਬਣਾਇਆ ਹੋਊਗਾ। ਕੋਈ ਬੁੱਧੀਜੀਵੀ ਲੋਕ ਬੈਠੇ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਜਿਨ੍ਹਾਂ ਨੇ ਬੀਬੀਆਂ ਨੂੰ ਅੱਗੇ ਵਧਾਉਣ ਦੇ ਲਈ ਹੱਕ ਦਿੱਤੇ, ਨੌਕਰੀਆਂ 'ਚ ਰਾਖਵਾਂਕਰਨ ਕੀਤਾ, ਵੋਟ ਦਾ ਅਧਿਕਾਰ ਦਿੱਤਾ। ਅਸੀਂ ਤਾਂ ਲੜੀਆਂ ਵੀ ਨਹੀਂ, ਸਾਨੂੰ ਫੇਰ ਵੀ ਅਧਿਕਾਰ ਮਿਲ ਗਿਆ। ਸਵਿਟਜ਼ਰਲੈਂਡ ਵਾਲਿਆਂ ਨੂੰ 1971 'ਚ ਅਧਿਕਾਰ ਮਿਲਿਆ ਵੋਟ ਦਾ ਬੀਬੀਆਂ ਨੂੰ, ਐਨੀ ਜੰਗ ਲੜ ਕੇ ਸਾਨੂੰ ਤਾਂ ਮਿਲ ਗਿਆ। ਤੇ ਉਹਨਾਂ ਨੇ ਸੋਚਿਆ ਨਹੀਂ ਹੋਣਾ ਵੀ ਅਫਸਰਾਂ ਦੇ ਉੱਤੇ ਵੀ ਨਕੇਲ ਕਸੀ ਜਾਵੇ, ਜੇ ਪ੍ਰਮੋਸ਼ਨ ਹੈ ਤਾਂ ਡਿਮੋਸ਼ਨ ਵੀ ਹੋਵੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਆਪਾਂ ਨੂੰ ਕਿਤੇ ਨਾ ਕਿਤੇ ਜੇ ਅੱਜ ਸੋਚ ਲਿਆਵਾਂਗੇ, ਜੇ ਨਵੀਂ ਸੋਚ ਪੈਦਾ ਕਰਾਂਗੇ, ਜੇ ਇੱਕ ਜ਼ਿਲ੍ਹੇ ਦੇ ਵਿੱਚ ਮੰਨ ਲਓ 10 ਮੌਤਾਂ ਹੋ ਗਈਆਂ ਨਸ਼ੇ ਕਰਕੇ, ਤੇ ਜ਼ਿਲ੍ਹੇ ਦੇ ਡੀਸੀ ਐਸਐਸਪੀ ਨੂੰ ਪਤਾ ਹੋਵੇ ਵੀ ਜੇ 11ਵੀਂ 12ਵੀਂ ਹੋ ਗਈ ਵੀ ਮੇਰੀ ਕੁਰਸੀ ਥੱਲੇ ਆਊਗੀ, ਆਊਗੀ, ਮੇਰੀ ਕੁਰਸੀ ਥੱਲੇ ਆਊਗੀ, ਆਊਗੀ, ਤੇ ਫਿਰ ਉਹ ਕਿਵੇਂ ਨਾ ਕੰਮ ਕਰੂ? ਫਿਰ ਤੁਸੀਂ ਮੈਨੂੰ ਦੱਸੋ, ਕੋਈ ਪੈਸਾ ਐਡਾ ਵੱਡਾ ਨਹੀਂ ਹੁੰਦਾ ਵੀ ਉਹ ਡਿਮੋਸ਼ਨ ਬੰਦਾ ਕਰਾ ਸਕੇ। ਤੋ ਇਹ ਚੀਜ਼, ਇਹ ਨਵੀਂ ਸੋਚ, ਇਹ ਨਵੀਂ ਗੱਲ ਹੈ ਜਿਹੜੀ ਮੇਰੇ ਤਾਂ ਦਿਮਾਗ 'ਚ ਆਈ ਤੇ ਮੈਂ ਤਾਂ ਹੁਣ ਜਗ੍ਹਾ ਜਗ੍ਹਾ ਤੇ ਕਰਦੀ ਆ। ਤੋ ਮੈਂ ਉਮੀਦ ਕਰਦੀ ਆ ਵੀ ਇਹ ਸੋਚ ਨੂੰ ਤੁਸੀਂ ਵੀ ਅੱਗੇ ਲਿਜਾਓਗੇ ਤੇ ਇਹ ਸੋਚ ਨੂੰ ਆਪਾਂ ਟੀਵੀ, ਸੋਸ਼ਲ ਮੀਡੀਆ ਦੇ ਰਾਹੀਂ ਵੀ ਪੰਜਾਬ ਦੇ ਨੌਜਵਾਨਾਂ ਤੱਕ ਪਹੁੰਚਾਵਾਂਗੇ ਵੀ ਸਰਕਾਰਾਂ ਨੂੰ ਤਾਂ ਸਜ਼ਾ ਦੇਣੀ ਹੈ, ਪਰ ਜਿਹੜੇ ਪੱਕੇ ਬੈਠੇ ਨੇ ਇਹਨਾਂ ਦਾ ਕੀ ਕਰਨਾ? ਇਹਨਾਂ ਦੀ ਵੀ ਸਜ਼ਾ ਕੋਈ ਨਾ ਕੋਈ ਤੈਅ ਹੋਣੀ ਚਾਹੀਦੀ ਹੈ। ਦੂਜੀ ਗੱਲ ਹੈ, ਦੇਖੋ, ਨਸ਼ਾ ਜਿਹੜਾ ਹੈਗਾ ਅੱਜ ਦੇ ਟਾਈਮ 'ਚ ਚਿੱਟੇ ਨਾਲ ਮੌਤਾਂ ਹੋ ਰਹੀਆਂ ਨੇ। ਮੈਂ ਪਿਛਲੇ ਲੰਮੇ ਸਮੇਂ ਤੋਂ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੀ ਹਾਂ, ਕਿਉਂਕਿ ਮੇਰੇ ਘਰੇ ਸੱਟ ਵੱਜੀ ਆ, ਮੈਂ ਮੇਰਾ ਭਰਾ ਖੋਇਆ ਨਸ਼ੇ ਕਰਕੇ। ਪਿਛਲੇ ਸਾਲ ਮੈਂ 200 ਕਿਲੋਮੀਟਰ ਦੀ ਪੈਦਲ ਯਾਤਰਾ ਕੀਤੀ, ਦਰਬਾਰ ਸਾਹਿਬ ਅਕਾਲ ਤਖਤ ਤੇ ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਾਈ ਵੀ ਸੱਚੇ ਪਾਤਸ਼ਾਹ ਪੰਜਾਬ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੀਂ, ਨਸ਼ਿਆਂ ਤੋਂ ਬਚਾ ਕੇ ਰੱਖੀਂ। ਤੇ ਹੁਣ ਇਹ ਸੋਚ ਜਿਹੜੀ ਹੈ, ਮੁਹਿੰਮ ਮੈਂ ਅੱਗੇ ਤੋਰੀ ਹੈ। ਤੋ ਜੇ ਅੱਜ ਦੇ ਟਾਈਮ 'ਚ ਕੋਈ ਚਿੱਟਾ ਲੈ ਰਿਹਾ ਹੈ, ਤਾਂ ਉਹਦੇ ਲਈ, ਬਦਲਾਅ ਦੇ ਲਈ ਜਿਹੜਾ ਆਪਾਂ ਅੱਜ ਅਫੀਮ, ਭੁੱਕੀ, ਅੰਗਰੇਜ਼ੀ 'ਚ ਇਹਨੂੰ ਕੈਨਾਬਿਸ ਕਹਿ ਦਿੰਦੇ ਨੇ, ਇਹਦੇ ਵਿੱਚ ਇੱਕ ਕੈਮੀਕਲ ਹੁੰਦਾ ਹੈ ਮੋਰਫੀਨ, ਜਿਹੜੀ ਡਾਕਟਰਾਂ ਦੀ ਭਾਸ਼ਾ ਹੈਗੀ ਆ, ਕਿਉਂਕਿ ਮੇਰਾ ਪਰਿਵਾਰ ਡਾਕਟਰ ਆ ਜਾਂ ਮੈਂ ਆਪ ਵੀ ਫਾਰਮਾਸਿਸਟ ਆ, ਤਾਂ ਉਹ ਜਿਹੜਾ ਦਰਦ ਤਕਲੀਫ ਨੂੰ ਘਟਾਉਣ ਦੇ ਲਈ ਕੈਮੀਕਲ ਹੈ, ਮੋਰਫੀਨ ਹੁੰਦਾ ਇਹਦੇ ਵਿੱਚ। ਜਦੋਂ ਚਿੱਟੇ ਦੇ ਨਾਲ ਜੇ ਮੌਤਾਂ ਹੋ ਰਹੀਆਂ ਨੇ, ਤਾਂ ਇਹਦਾ ਸਬਸਟੀਟਿਊਟ ਹੈ ਕਿ ਇਹਨੂੰ ਆਪਾਂ ਲਾਗੂ ਕਰੀਏ। ਇਹਦੇ ਫਾਇਦੇ ਕੀ ਕੀ ਨੇ? ਜਿਹੜਾ ਕਿਸਾਨ, ਮੈਂ ਨਾ ਇੱਕ, ਮੈਨੂੰ ਹਾਸੀ ਆ ਜਾਂਦੀ ਆ ਬੋਲਦੇ ਹੋਏ, ਇੱਕ ਦਿਨ ਮੈਂ ਭਗਵੰਤ ਮਾਨ ਦੀ ਗੱਲ ਸੁਣੀ, ਕਹਿੰਦਾ ਮੈਂ ਹੁਣ ਅਫੀਮ ਦੇ ਕਾਰਡ ਵੰਡਾਂ। ਮੇਰੀ ਗੱਲ ਮੇਰੇ ਦਿਮਾਗ 'ਚ ਆਈ, ਜੇ ਸ਼ਰਾਬ ਦੇ L1 L2 ਵੰਡ ਸਕਦਾ ਹੈ ਤਾਂ ਕਾਰਡ ਵੀ ਵੰਡ ਦੇ, ਅਫੀਮ ਦੇ ਕਾਰਡ ਵੀ ਵੰਡ ਦੇ। ਪਿੰਡਾਂ 'ਚ ਜੇ ਕਿਸਾਨ ਨੇ, ਤੂੰ ਅਲਾਟ ਕਰ ਦੇ ਵੀ ਅੱਧਾ ਮਰਲਾ ਲਾਉਣੀ ਆ, ਕਿੰਨੀ ਲਾਉਣੀ ਆ, ਕਿਸਾਨ ਨੂੰ ਇੰਨੀ, ਭਾਵੇਂ 99% ਤੂੰ ਆਪ ਲੈ ਲਾ, ਸਰਕਾਰ ਲੈ ਲਵੇ, ਕਿਸਾਨ ਦੇ ਘਰੇ ਪੈਸਾ ਆਊਗਾ, ਆਊਗਾ ਕਿ ਨਹੀਂ? ਇੱਕ ਜਿਹੜਾ ਆਪਣੇ ਉੱਤੇ ਇੰਨਾ ਕਰਜ਼ਾ ਚੜ੍ਹਿਆ, ਇੱਕ ਕਰਜ਼ੇ ਦਾ ਇਲਾਜ ਹੈ। ਕਰਜ਼ਾ ਘਟੂਗਾ, ਕਿਸਾਨ ਦੀ ਆਮਦਨ ਵਧੂਗੀ, ਤਾਂ ਤਰੱਕੀ ਕਿਹਦੀ ਹੋਊਗੀ? ਪੰਜਾਬ ਦੀ। ਪੰਜਾਬ ਦੀ ਤਰੱਕੀ ਹੋਊਗੀ, ਆਮਦਨ ਵਧੂਗੀ। ਮੈਂ ਕਹਿੰਨੀ ਆ ਵੀ 100 ਦੀ 100% ਲੈ ਲਾ। ਜੇ ਤੈਨੂੰ ਆਈਂ ਆ, 100 ਦੀ 100% ਲੈ ਲਾ, ਨਹੀਂ ਤਾਂ 5% ਛੱਡ ਦੇ ਲੋਕਾਂ ਦੇ ਲਈ। ਪਰ ਇਹ ਕਰਦੇ ਕਿਉਂ ਨਹੀਂ? ਕਿਉਂਕਿ ਇਹਨਾਂ ਦੇ ਜਿਹੜਾ ਸਿਸਟਮ ਆ, ਚਿੱਟੇ ਵਾਲਾ ਸਿਸਟਮ ਚੱਲਿਆ, ਇਹ ਬਹੁਤ ਲੋਕਾਂ ਦੇ ਘਰ ਭਰਦਾ ਹੈ। ਕੁਛ ਕੁ ਲੋਕਾਂ ਦੇ ਘਰ ਇੰਨਾ ਪੈਸਾ ਜਾਂਦਾ ਹੈ, ਉਹਨਾਂ ਨੂੰ ਐਂ ਆ ਵੀ ਸਾਡੇ ਕਰੇ ਬਿਨਾਂ ਹੀ ਜਦੋਂ ਸਾਰਾ ਕੁਝ ਹੋ ਹੀ ਜਾਂਦਾ, ਮਰਨ ਵਾਲੇ ਮਰੀ ਜਾਂਦੇ ਨੇ, ਮੇਰਾ ਕੀ ਜਾਂਦਾ? ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ, ਉਹੀ ਗੱਲ ਹੈ ਨਾ। ਹੁੰਗਾਰਾ ਭਰਿਆ ਕਰੋ, ਕਿਉਂਕਿ ਮੇਰਾ ਕੋਈ ਭਾਸ਼ਣ ਦੇਣ ਵਾਲਾ ਮੂਡ ਨਹੀਂ ਹੁੰਦਾ, ਮੈਂ ਤਾਂ ਤੁਹਾਡੇ ਨਾਲ ਗੱਲਾਂ ਮਾਰਨੀਆਂ ਹੁੰਦੀਆਂ ਨੇ। ਜੋ ਮੇਰੇ ਦਿਲ ਦੇ ਵਿੱਚ ਗੱਲ ਹੁੰਦੀ ਹੈ, ਮੈਂ ਉਹ ਗੱਲਾਂ ਹੀ ਕਰਨੀਆਂ ਹੁੰਦੀਆਂ ਨੇ।
ਤਾਂ ਉਹ ਜਿਹੜੀ ਚੀਜ਼ ਹੈਗੀ ਆ, ਉਹਦੇ ਲਈ ਇਹ ਜਿਹੜਾ ਬਦਲਾਵ ਹੈ, ਇਹ ਜਿਹੜੀ ਸੋਚ ਨੂੰ ਬਦਲਣਾ ਹੈ, ਇਹ ਆਪਾਂ ਨੂੰ ਬਦਲਣਾ ਪੈਣਾ ਹੈ। ਤੇ ਅੱਜ ਮੈਨੂੰ ਜਦੋਂ ਤੁਰੇ ਆ ਰਹੇ ਸੀ, ਮੈਨੂੰ ਬੜਾ ਚੰਗਾ ਲੱਗਿਆ। ਜਦੋਂ ਤੁਰਾਂਗੇ ਨਾ, ਕਹਿੰਦੇ, "चले थे अकेले लोग, जुड़ते गए, कारवां बनता गया।" ਜਦੋਂ ਤੁਰਾਂਗੇ, ਉਦੋਂ ਸੋਚ ਬਦਲੂਗੀ, ਔਰ ਜਦੋਂ ਸੋਚ ਬਦਲੂਗੀ, ਉਦੋਂ ਮੇਰਾ ਪੰਜਾਬ ਬਦਲੂਗਾ। ਜਦੋਂ ਪੰਜਾਬ ਬਦਲੂਗਾ, ਉਦੋਂ ਦੁਬਾਰਾ ਰੰਗਲਾ ਪੰਜਾਬ ਬਣੂਗਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਆਓ ਸਾਰੇ ਰਲ ਕੇ ਰੰਗਲੇ ਪੰਜਾਬ ਲਈ ਇੱਕ ਨਵੀਂ ਸੋਚ ਨੂੰ ਜਨਮ ਦਈਏ।